ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਜਸਵੀਰ ਕੌਰ ਆ। ਮੈਂ ਬਹੁਤ ਚਿਰਾਂ ਤੋਂ ਬਿਮਾਰ ਰਹਿੰਦੀ ਸੀਗੀ। ਮੈਨੂੰ ਗਠੀਆ ਸੀਗਾ, ਮੇਰੇ ਹੱਥ ਪੈਰ ਬਹੁਤ ਮੁੜ ਚੁੱਕੇ ਸੀਗੇ। ਮੈਂ ਡਾਕਟਰਾਂ ਦੀਆਂ ਦਵਾਵਾਂ ਖਾਧੀਆਂ ਤੇ ਕਈ ਕਈ ਥਾਂ ਤੇ ਮੈਨੂੰ ਦੱਸਿਆ, ਮੈਂ ਉੱਥੇ ਉੱਥੇ ਗਈ, ਮੈਨੂੰ ਕੋਈ ਫਰਕ ਨਹੀਂ ਪੈਂਦਾ ਸੀ। ਜੇ ਪੈਂਦਾ ਸੀ ਤਾਂ ਇੱਕ ਦਿਹਾੜੀ ਦੋ ਦਿਹਾੜੀਆਂ ਪੈਂਦਾ ਸੀ, ਇਸ ਕਰਕੇ ਮੈਂ ਦਵਾ ਛੱਡ ਦਿੰਦੀ ਸੀ। ਹੁਣ ਅੱਗੇ ਨਾਲੋਂ ਆਂਢ ਗੁਆਂਢ ਦੇ ਵਿੱਚੋਂ ਮੈਨੂੰ ਕਿਸੇ ਨੇ ਸਲਾਹ ਦਿੱਤੀ ਕਿ ਤੁਸੀਂ ਆਹ ਡਾਕਟਰਾਂ ਕੋਲ ਜਾਓ, ਉੱਥੇ ਪਤਾ ਕਰੋ। ਮੈਂ ਕਈਆਂ ਕੋਲ ਜਾ ਕੇ ਮੇਰੀ ਬੱਸ ਹੋ ਚੁੱਕੀ ਸੀ। ਇਸ ਵੇਲੇ ਨਾ ਮੈਂ ਉੱਠ ਸਕਦੀ ਸੀ, ਨਾ ਮੈਂ ਬੈਠ ਸਕਦੀ ਸੀ, ਨਾ ਮੈਂ ਆਪਣੇ ਬੱਚਿਆਂ ਨੂੰ ਖਿਡਾ ਸਕਦੀ ਸੀ, ਨਾ ਮੈਂ ਰੋਟੀ ਪਾਣੀ ਬਣਾ ਸਕਦੀ, ਨਾ ਮੈਂ ਕੱਪੜਾ ਧੋ ਸਕਦੀ ਸੀ। ਮੈਨੂੰ ਕਿਸੇ ਨੇ ਸਲਾਹ ਦਿੱਤੀ ਆਪਣੇ ਸ਼ਾਰਦਾ ਹੋਸਪਿਟਲ ਵਾਲਿਆਂ ਦੀ। ਉੱਥੇ ਮੈਂ ਗਈ, ਉਹਨਾਂ ਨਾਲ ਡਾਕਟਰ ਨਾਲ ਮੈਂ ਗੱਲਬਾਤ ਕਰਕੇ ਮੈਂ ਦਵਾ ਸ਼ੁਰੂ ਕੀਤੀ। ਮੈਨੂੰ 15 ਦਿਨਾਂ ਦੀ ਉਹਨਾਂ ਨੇ ਦਵਾ ਦਿੱਤੀ ਤੇ ਉਹ ਮੈਂ ਦਵਾ ਖਾ ਕੇ ਮੈਨੂੰ ਦੇਖਿਆ ਵੀ ਮੈਨੂੰ ਕੁਛ ਥੋੜ੍ਹਾ ਜਿਹਾ ਫਰਕ ਪੈਣ ਲੱਗਾ। ਉੱਤੋਂ ਮੈਂ ਦੋ ਮਹੀਨੇ ਦੀ ਹੋਰ ਦਵਾ ਲਈ, ਤਾਂ ਵੀ ਮੈਨੂੰ ਫਰਕ ਪਿਆ ਤੇ ਮੈਂ ਹੁਣ ਸਾਲ ਦਾ ਕੋਰਸ ਕਰਕੇ ਤੇ ਮੈਨੂੰ ਪੂਰਾ ਦਵਾ ਦਾ ਆਰਾਮ ਆਇਆ। ਇਸ ਕਰਕੇ ਮੈਨੂੰ ਕੋਈ ਤਕਲੀਫ ਨਹੀਂ ਹੈਗੀ ਤੇ ਮੈਂ ਆਪਣੇ ਬੱਚਿਆਂ ਨੂੰ ਵੀ ਖਿਡਾਉਣੀ ਆ, ਪੋਤੇ ਪੋਤੀਆਂ ਨੂੰ ਵੀ ਖਿਡਾਉਣੀ ਆ। ਮੈਂ ਘਰ ਦਾ ਕੰਮ ਵੀ ਕਰਦੀ ਆ, ਕੱਪੜਾ ਲੀੜਾ ਵੀ ਧੋਣੀ ਆ, ਆਪਣੀਆਂ ਨੂੰਹਾਂ ਧੀਆਂ ਨਾਲ ਵੀ ਖੁਸ਼ ਨਾਲ ਰਹਿੰਦੀ ਆ। ਜਿੱਥੇ ਜਿੱਥੇ ਮੈਨੂੰ ਜਾਣਾ ਪੈਂਦਾ, ਮੈਂ ਉੱਥੇ ਵੀ ਜਾਂਦੀ ਆ। ਇਸ ਕਰਕੇ ਮੈਂ ਸ਼ਾਰਦਾ ਹੋਸਪਿਟਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੈਂ ਕਹਿੰਦੀ ਸਾਰੇ ਜਾਣੇ ਤੁਸੀਂ ਦਵਾ ਖਾ ਕੇ ਦੇਖੋ, ਤੁਹਾਨੂੰ ਬਹੁਤ ਆਰਾਮ ਆਊਗਾ ਕਿ ਤੁਹਾਡੀ ਜ਼ਿੰਦਗੀ ਵਿੱਚ ਨਵੀਂ ਜ਼ਿੰਦਗੀ ਸ਼ੁਰੂ ਹੋਊਗੀ ਤੇ ਤੁਹਾਨੂੰ ਬਹੁਤ ਬਹੁਤ ਆਰਾਮ ਆਊਗਾ। ਸਤਿ ਸ੍ਰੀ ਅਕਾਲ ਜੀ।